ਆਹ ਅੱਜ ਜੁਗਾੜ ਜਿਹਾ ਵੇਖਿਆ ਤੇ ਪਾਣੀ ਵਾਲਾ। ਇਹ ਭਾਵੇਂ ਨਾ ਉਹ ਤਾਂ ਹੀ ਸਾਰੇ ਖੇਤਾਂ 'ਚ ਫਿਰ ਜਾਂਦਾ, ਦੇਖ ਲਾ ਬਹੁਤ ਵੱਡਾ ਹੈ। ਇਧਰ ਆਲੂਆਂ ਉਲੂਆਂ 'ਚ ਸਾਰਾ ਉਹ ਤਾਂ ਉੱਤੇ ਗੇੜੇ ਦਾ ਪੂਰੀ ਗਰਮੀ ਹੈ ਇੱਥੇ ਹੁਣ। ਪੂਰਾ ਟੈਂਪਰੇਚਰ ਤੇ ਉੱਤੇ ਮੀਂਹ ਵਰਾ ਕੇ ਆਇਆ ਇਹ ਸਾਰੇ ਦੇ ਇੱਧਰ। ਕਿੱਡਾ ਖੇਤ ਦੀਂਦਾ ਉਹ ਫੈਕਟਰੀ ਤਾਈਂ ਹਨਾ ਕਰਿਆ।
ਉਹ ਦੇਖੋ ਗਾਹਾਂ ਤੱਕ ਆ।
ਹਾਂ, ਉਹ ਫੈਕਟਰੀ ਤਾਈਂ ਘੁਮਾ ਕੇ ਆਇਆ।
ਹਾਂ,
ਇੱਥੋਂ ਦੀ ਆਇਆ ਸੀ ਪੈੜਾਂ ਪਾਉਣਾ।
ਆਹ ਦੇਖ ਇੱਥੋਂ ਦਿਖਾ।
ਹਾਂ, ਇਹਦੇ ਵਿੱਚ ਦੀ ਆ ਹੁਣੀ ਸਾਡੇ ਸਾਹਮਣੇ ਖੜਾ ਇੱਥੇ ਆ ਕੇ। ਇਹ ਜੁਗਾੜ ਸਾਨੂੰ ਐ ਨਹੀਂ ਪਤਾ ਲੱਗਿਆ ਇਹ ਘੁਮਾਉਂਦਾ ਕਿਵੇਂ ਆ। ਤਾਂ ਪਹਾਰੇ ਲੌਂਕਦੇ ਆ ਸਾਰੇ, ਕੋਈ ਉਧਰੋਂ ਗਲਾਰ ਨਹੀਂ ਆਉਂਦੀ, ਕੋਈ ਉਹ ਨਹੀਂ ਆਉਂਦਾ।
ਆਹ ਤਾਂ ਭਾਰੀ ਆ।
ਤਾਰ ਆਉਂਦੀ ਇਹਦੀ ਜ਼ਰੂਰ ਬਿਜਲੀ ਵਾਲੀ, ਉਹ ਆਉਂਦੀ। ਤੇ ਬਸ ਆਹ ਜੁਗਾੜ ਜਿਹਾ ਲੱਗਿਆ ਹੋਇਆ ਇਹਦੇ ਟਾਇਰਾਂ ਤੇ ਆਹ ਆਹਾ ਸਾਰੇ ਟਾਇਰਾਂ ਤੇ ਐਂ ਹੋਊਗਾ ਮੇਰੇ ਹਿਸਾਬ ਨਾਲ। ਤਾਂ ਆਪ ਵਾਲੀ ਮੋਟਰ ਆ ਜਿਹੜੀ ਉਹ ਘੁਮਾਉਂਦੀ ਆ ਇਹਨੂੰ।
ਉਹੀ ਆ,
ਉਧਰੋਂ ਆ ਜਿਉਂ ਚ ਜਾਂਦਾ, ਜਿਉਂ ਖੜੇ ਆ, ਦੇਖ ਲਓ ਮਾਰੂ ਜਿਉਂ ਹੈ।
ਆ ਜੌਂ ਹੀ ਆ, ਜੌਂ ਹੀ ਨੇ
ਹਾਂ, ਜਿਉਂ ਹੈ,
ਨਾ, ਇਹ ਕਣਕ ਜੀ ਵਾਂਗੂ ਆ, ਜੌਂ ਹੀ ਆ।
ਕਣਕ ਉਹੀ ਆ, ਜਿਉਂ ਹੀ ਹੈ। ਕੋਈ ਬਾਹਲੇ ਜਿਉਂ ਨਹੀਂ ਤਕੜੇ। ਦੇਖ ਲਓ ਪੰਜਾਬ 'ਚ ਕਿੱਡੀ ਤਕੜੀ ਤਕੜੀਆਂ ਪੈਲੀਆਂ, ਜਿਉਂ ਆ ਦੇਖ ਲਓ ਲੈ ਹੈ ਕਿੱਡਾ ਕੇ ਟਰਾਲੀਆਂ ਭਰ ਜਾਣਗੀਆਂ ਇੱਥੇ ਇਹਨਾਂ ਦੀਆਂ। ਇਸ ਕਰਕੇ ਸਾਂਭ ਲਓ ਪੰਜਾਬ ਨੂੰ, ਸਾਂਭਿਆ ਜਾਂਦਾ। ਇੱਥੇ ਹੈ ਨਹੀਂ ਇੰਨਾ ਪਾਣੀ ਪੂਣੀ ਦਾ ਪ੍ਰਬੰਧ, ਕੋਈ ਬੰਦ ਨਹੀਂ, ਇਹਦੇ ਨਾਲ ਛਿੜਕਦੇ ਆ ਪਾਣੀ।
ਹਾਂ, ਆ ਇਹਦੇ ਨਾਲ ਪਾਣੀ ਪਾਉਂਦੇ ਆ, ਦੇਖ ਲਓ।
ਹਾਂ, ਦੇਖ ਲਓ ਛਿੜਕਾ ਹੀ ਆ। ਲੱਖਾਂ ਦਾ ਐਵੇਂ ਨਹੀਂ ਬਿਲਕਦਾ ਹੁੰਦਾ ਵੀ ਪਾਣੀ ਬਚਾ ਲਓ, ਪਾਣੀ ਬਚਾ ਲਓ, ਪਾਣੀ ਬਚਾ ਲਓ। ਐ ਛਿੜਕਣਾ ਪਿਆ ਕਰਨਾ ਤੁਹਾਨੂੰ, ਵੇਖ ਲਓ। ਨਹੀਂ ਹਾਂ, ਆ ਗਰਮਾਂ 'ਚ ਇਹਨਾਂ ਨੇ ਆਲੂ ਕਰੇ ਇੱਥੇ, ਆਲੂ ਚੱਕਣ ਆਏ ਸੀਗੇ ਤੇ ਆ ਛਿੜਕਾ ਜਿਹਾ ਕਰ ਦਿੰਦੇ ਆਲੂਆਂ ਤੇ ਉੱਤੇ, ਤੇ ਵੱਟਾਂ 'ਚ ਤਾਂ ਲਾਉਂਦੇ ਲੂੰਦੇ ਤਾਂ ਹੈ ਨਹੀਂ ਇਹ।
ਐਂ ਛਿੜਕਣਾ ਪਿਆ ਕਰੂ। ਵੱਟਾਂ ਦੇ ਕਿੱਥੇ ਲਾਉਂਦੇ ਆ ਨਾ, ਮਿੱਟੀ ਚਾੜਦੇ ਆ, ਜਿਵੇਂ ਆਪਾਂ ਤਾਂ ਮਿੱਟੀ ਚਾੜ ਚਾੜ ਕੇ ਭੈਣ ਚ ਮਰ ਜੰਨੇ।
ਹੂੰ ਹਾਂ, ਆਹ ਮਸ਼ੀਨ ਆ ਜਿਉਂ ਵਾਲਾ ਦੇਖ ਲਓ ਕਿੰਨੇ ਤੁਹਾਡੇ ਹਿਸਾਬ ਨਾਲ ਵੀ ਕਿੰਨੇ ਕੁ ਮਣੇ ਦੇ ਨਿਕਲੇ ਆਉਣਗੇ। ਪੰਜਾਬ 'ਚ ਤਾਂ ਯਾਰ ਐਡੀ ਤਕੜੀ ਖੇਤੀ ਹੁੰਦੀ ਆ ਵੀ ਗੱਲਾਂ ਛੱਡ ਦਿਓ। ਐਵੇਂ ਕਰੀ ਜਾਂਦੇ ਨੇ ਅਮਰੀਕਾ ਅਮਰੀਕਾ ਜਿਉਂ ਆ ਪਰ ਖੜੇ ਆ ਇਹ ਹਜ਼ਾਰਾਂ ਕਿੱਲਾ ਖੜਾ ਤੇ ਇਹਦੇ ਚ ਨਿਕਲਣਗੇ ਬਸ ਉਸ ਹਿਸਾਬ ਨਾਲ। ਆ ਇੱਥੇ ਆਲੂ ਪੈਦਾ ਕਰਦੇ ਆ ਸਾਰੇ ਫੈਕਟਰੀਆਂ, ਹਰ ਵਕਤ ਹੀ ਆਲੂ ਚੱਲੀ ਜਾਂਦੇ ਆ। ਇੱਧਰ ਦਿਖਾਉਂਦੇ ਆ ਤੁਹਾਨੂੰ ਇਹਨਾਂ ਦੀਆਂ ਮਸ਼ੀਨਾਂ ਚੱਲਦੀਆਂ, ਸਾਰਾ ਜੁਗਾੜ ਆਲੂਆਂ ਵਾਲਾ। ਇਹ ਆਲੂ ਆ ਸਾਰੇ, ਆਹ ਪਹਾਰੇ ਨਾਲ ਪਾਣੀ ਆ ਪਾਉਂਦੇ ਆ, ਉੱਤੇ ਛਿੜਕਾ ਜਾ ਕਰਕੇ ਆਏ ਆ। ਉਹ ਮਸ਼ੀਨਾਂ ਖੜੀਆਂ ਆਲੂ ਵਾਲੀਆਂ ਸਾਰੀਆਂ, ਸਾਰੇ ਸਟੋਰ ਇੱਧਰ ਆਲੂਆਂ ਦੇ ਹੀ ਆਏ ਵੱਡੇ ਵੱਡੇ। ਐਵੇਂ ਮਿੱਟੀ ਜਿਹਾ ਡਲੇ ਜਿਹਾ ਵਾਲੀ ਮਿੱਟੀ ਆ ਇੱਥੇ, ਰੋ ਸਾਫ ਵੀ ਨਹੀਂ, ਰੋਲੇ ਰੜੇ ਜਿਹਾ ਵਿੱਚ ਇਹਦੇ, ਉਵੇਂ ਆਲੂ ਉਲੂ ਕਰੀ ਜਾਂਦੇ ਆ। ਆਹ ਮਸ਼ੀਨ ਖੜੀ ਆਲੂਆਂ ਵਾਲੀ ਇੱਕ ਇੱਕ ਉਹ ਟਰੱਕ ਭਰ ਕੇ ਆ ਗਿਆ ਆਲੂਆਂ ਦਾ ਖੇਤਾਂ ਚੋਂ। ਮਸ਼ੀਨਾਂ ਨਾਲ ਪੱਟਦੇ ਆ ਖੇਤਾਂ ਚੋਂ, ਇੱਥੇ ਆ ਜਾਂਦੇ ਆ ਟਰੱਕ। ਇਹਨਾਂ ਦੀ ਮਸ਼ੀਨਾਂ ਨਾਲ ਛਾਂਟੀ ਕਰਕੇ ਅੰਦਰ ਭਰ ਦਿੰਦੇ ਆ, ਖੁੱਲੇ ਛੱਡ ਦਿੰਦੇ ਆ ਜਾਂ ਬੋਰੇ ਜਿਹੇ ਭਰ ਦਿੰਦੇ ਆ, ਉਹ ਗਾਹਾਂ ਫਿਰ ਟਰੱਕਾਂ 'ਚ ਲੱਦ ਦਿੰਦੇ ਆ। ਇੱਕ ਟਰੱਕ ਉਹ ਆ ਗਿਆ ਭਰਨ ਵਾਲਾ, ਉਹ ਭਰਨਾ ਬੈਂਕ ਲਾਉਣਾ ਹਜੇ, ਉਹ ਇਹਨਾਂ ਦਾ ਭਰਿਆ ਖੜਾ, ਉਹ ਲਾਉਣਾ ਬੈਂਕ। ਆ ਇਹਨਾਂ ਨੇ ਮਸ਼ੀਨ ਦੇ ਮਗਰ ਲਾਤਾ ਇੱਥੇ ਤੇ ਇਹਦੇ ਉੱਤੇ ਜਿਹੜੇ ਉਹ ਦਾਣੇ ਹੁੰਦੇ ਆਲੂਆਂ ਤੇ, ਉਹ ਸਾਫ਼ ਕਰਦੇ ਆ। ਆਹ ਡਾਕ ਆ ਸੀ, ਉਹ ਜਾਂਦਾ ਬਾਈ ਆਪਣੇ ਨਾਲ ਭਰਨ। ਹੁਣ ਇਹਨੇ ਸਾਰਾ ਵੀਹ ਮਿੰਟਾਂ 'ਚ ਹੀ ਭਰ ਦੇਣਾ ਬੋਰਿਆਂ ਜਿਹੇ ਮਸ਼ੀਨ ਜੀ ਨਾਲ ਚੱਕ ਕੇ। ਇੱਧਰ ਲਾਇਆ ਵਾ ਡਾਕ ਤੇ ਇੱਥੇ ਆਹ ਟਰੈਕਟਰ ਖੜਾ ਇੱਥੇ, ਆਹ ਟਰੈਕਟਰ ਨਿੱਕਾ ਜਿਹਾ। ਨਿੱਕੇ ਨਿੱਕੇ ਸੰਦ ਇੱਥੇ ਬਹੁਤ ਆ, ਜੇ ਇਸ ਦਾ ਕੰਮ ਉਹੋ ਜਿਹੇ ਸੰਦ। ਆਹ ਹੁਣ ਟਰੱਕ ਇੱਥੇ ਬੈਕ ਲਾਤਾ ਭਰਿਆ ਵਾ ਤੇ ਇੱਥੇ ਆ ਸਾਫ਼ ਕਰਕੇ ਸਿੱਟੀ ਜਾਂਦੀ ਆ ਮਸ਼ੀਨ ਜੀ ਇਹ। ਆਹ ਤੁਹਾਨੂੰ ਦਿਖਾਉਣਾ, ਆਹ ਇਹਦੇ ਵਿੱਚ ਯੰਤਰ ਜਿਹਾ ਲੱਗਿਆ ਵਾ, ਜਿਹੜੀਆਂ ਤੂਤਰੀਆਂ ਹੀ ਹੁੰਦੀਆਂ ਉਹ ਤੋੜ ਕੇ ਸਿੱਟੀ ਜਾਂਦੇ। ਇੱਥੋਂ ਆਲੂ ਐ ਜਾਂਦੇ ਆ ਮਗਰ, ਐ ਆ ਜਾਂਦੀ ਆ ਮਸ਼ੀਨ ਜੀ ਮਗਰ। ਇਹ ਇਹ ਜਾ ਕੇ ਮਗਰ ਤਾਹਾਂ ਦੀ ਆਲੂ ਇਹਦੇ ਵਿੱਚ ਦੀ ਜਾ ਕੇ ਉਹਦੇ ਚ ਜਾਂਦਾ। ਆਹ ਆਲੂ ਦੇ ਆਲੂ ਆਲੂ ਵਾਲੀਆਂ ਮਸ਼ੀਨਾਂ, ਆ ਵੀ ਆਲੂ ਵਾਲੀਆਂ ਮਸ਼ੀਨਾਂ। ਆਲੂ ਆਹੀ ਆਲੂ ਹੈ, ਆ ਵੀ ਆਲੂ ਇਹਦੇ ਚ। ਆ ਭਰਿਆ ਖੜਾ ਡਰਮ ਜਾਂ ਆ ਸਾਰਾ ਡਰਮ ਭਰਿਆ ਵਾ ਆਲੂਆਂ ਦਾ। ਆਹ ਇੱਥੇ ਸਟੋਰ ਹੋ ਜਾਂਦੇ ਆ, ਉਹ ਬੋਰੇ ਜਿਹੇ ਭਰ ਦਿੰਦੇ ਆ ਇੱਥੋਂ ਸਾਰੇ। ਆਹ ਕੰਮ ਆ ਇੱਥੇ। ਉਹ ਬਹੁਤ ਵੱਡਾ ਸਟੋਰ ਆ, ਇੱਥੋਂ ਅੰਦਰੋਂ ਬੋਰੇ ਜਿਹੇ ਭਰੇ ਹੋਏ ਨੇ ਇਹਨਾਂ ਦੇ।